ਪਿਛਲੇ 2.5 ਸਾਲਾਂ ਵਿੱਚ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਕਿਹੜੇ ਲੀਡਰ ਕੋਲੋਂ ਪੈਸਾ ਰਿਕਵਰ ਕੀਤਾ ਇੱਕ ਪੈਸਾ ਇੱਕ ਵੀ ਰੁਪਇਆ ਨਵਾਂ ਜਿਹੜਾ ਖਜ਼ਾਨੇ 'ਚ ਕਹਿੰਦਾ ਨਾ ਕਿ ਮੈਂ ਲੀਡਰ ਕਰਪਟ ਤੋਂ ਅਸੀਂ ਪੈਸੇ ਖਜ਼ਾਨੇ 'ਚ ਪਾਉਣੇ ਇੱਕ ਪੈਸਾ ਮੈਨੂੰ ਕੋਟ ਕਰਕੇ ਦਿਖਾ ਦੇ ਭਗਵੰਤਪਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜਾ ਕਿਸੇ ਕਰਪਟ ਲੀਡਰ ਦੀ ਪ੍ਰਾਪਰਟੀ ਜ਼ਬਤ ਕਰਕੇ ਕਰਪਸ਼ਨ ਦੇ ਇਸ਼ੂ ਦੇ ਉੱਤੇ ਉਹਦੇ ਪੈਸੇ ਖਜ਼ਾਨੇ 'ਚ ਇਜ਼ ਇਟ ਪੋਸੀਬਲ ਕੀ ਸਰਕਾਰ ਦੇ ਕੋਲ ਇਹਦਾ ਅਧਿਕਾਰ ਹੈਗਾ ਕਿ ਕਿਸੇ ਬੰਦੇ ਨੂੰ ਫੜ ਕੇ ਹਲੇ ਟ੍ਰਾਇਲ ਵੀ ਕੰਪਲੀਟ ਨਹੀਂ ਹੋਈ ਉਹਦੀ ਪ੍ਰਾਪਰਟੀ ਦੇ ਪੈਸੇ ਕੱਢ ਕੇ ਖਜ਼ਾਨੇ ਜਮ੍ਹਾਂ ਕਰਾ ਦਿੱਤੇ ਕਿਦੀ ਹੋ ਸਕਦਾ ਹੈ ਇਸ ਤਰ੍ਹਾਂ ਦੀਆਂ ਊਲ ਜਲੂਲ ਗੱਲਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਇਹਨਾਂ ਦਾ ਕੋਈ ਤਕ ਨਹੀਂ ਹੈ what is happening ਇਸ ਸਰਕਾਰ ਦੇ ਆਖ ਭੇ ਹੱਥ ਨੂੰ ਇਹ ਨਹੀਂ ਪਤਾ ਕਿ ਸੱਜਾ ਹੱਥ ਜਿਹੜਾ ਹੈ ਉਹ ਕੀ ਕਰ ਰਿਹਾ ਔਰ ਖਾਸ ਤੌਰ ਤੇ ਮੈਨੂੰ ਲੱਗਦਾ 5-6 ਵਜੇ ਤੋਂ ਬਾਅਦ ਤਾਂ ਸਰਕਾਰ ਨੂੰ ਪਤਾ ਨਹੀਂ ਹੁੰਦਾ ਕਿ ਉਹ ਕੀ ਰਿਹਾ ਬੋਲ ਕੀ ਰਿਹਾ ਕਰ ਕੀ ਰਿਹਾ this is the most unfortunate part ਕਦੀ ਪੰਜਾਬ ਨੇ ਇਹ ਸੰਤਾਪ ਨਹੀਂ ਹੰਡਾਇਆ ਇੰਨੇ ਝੂਠ ਦਾ ਇੰਨੀ ਬੋਕਸ ਪਬਲਿਸਿਟੀ ਦਾ ਔਰ ਕਦੀ ਸਰਕਾਰ ਨੇ ਇੱਡਾ ਵੱਡਾ ਕਰਜ਼ਾ ਕਿਸੇ ਵੀ ਸਰਕਾਰ ਨੇ ਜਿਹੜਾ ਇਹ 5 ਸਾਲ ਵਿੱਚ ਚੜਾ ਕੇ ਜਾਣਗੇ ਸ਼ਾਇਦ ਕਿਸੇ ਪਾਰਟੀ ਨੇ ਇਹਦੇ ਨੇੜੇ ਤੇੜੇ ਵੀ ਕਰਜ਼ਾ ਜੀ ਸਟੇਟ ਨੂੰ ਪੰਜਾਬ ਨੂੰ ਨਹੀਂ ਕੀਤਾ ਉਧਰ ਨੂੰ ਸਰਕਾਰ ਜਿਹੜੀ ਉਹ ਵਾਦ ਕਰੇ ਇਹ ਵੀ ਪ੍ਰਚਾਰ ਕੀਤਾ ਜਾ ਰਿਹਾ ਹੈ ਦੇ ਤੁਸੀਂ ਦੇਖੋ ਪੰਜਾਬ ਚ ਫਰਸਟ ਪੋਸਟ ਇੰਡੀਪੈਂਡੈਂਸ ਕਨਾਲ ਕਿੱਡਾ ਝੂਠ ਬੋਲ ਰਿਹਾ ਭਗਵੰਤ ਮਾਨ ਇੱਕ ਮੁੱਖ ਮੰਤਰੀ ਕਿ ਪੰਜਾਬ ਵਿੱਚ ਆਜ਼ਾਦ ਭਾਰਤ ਤੋਂ ਬਾਅਦ ਪਹਿਲਾ ਕਨਾਲ ਬਣਾਇਆ ਜਾ ਰਿਹਾ ਜਦ ਕਿ ਜਿਹੜੇ ਮੇਨ ਪ੍ਰਮੁਖ ਕਨਾਲ ਨੇ ਉਹ ਪੋਸਟ ਇੰਡੀਪੈਂਡੈਂਸ ਆਜ਼ਾਦੀ ਤੋਂ ਬਾਅਦ ਬਣਨੇ ਜਿਹੜਾ ਮੇਨ ਲਾਈਨ ਸਰਹੰਦ ਫੀਡਰ ਹੈਗਾ ਵਾ ਇਹ ਆਜ਼ਾਦੀ ਤੋਂ ਬਾਅਦ ਸ਼ੁਰੂ ਹੋਇਆ ਤੇ ਆਲਮੋਸਟ 60 ਦੇ ਦਹਾਕੇ ਵਿੱਚ ਕੰਪਲੀਟ ਹੋਇਆ ਜਿਹੜਾ ਭਾਖੜਾ ਮੇਨ ਲਾਈਨ ਕਨਾਲ ਹੈਗਾ ਵਾ ਇਹ ਵੀ ਇਹ ਵੀ ਇਸੇ ਤਰੀਕੇ ਨਾਲ ਆਜ਼ਾਦੀ ਤੋਂ ਬਾਅਦ ਸ਼ੁਰੂ ਹੋਇਆ ਤੇ ਇਹ 60 ਦੇ ਦਹਾਕੇ ਵਿੱਚ ਕੰਪਲੀਟ ਹੋਇਆ ਸਾਡੇ ਦੁਆਬੇ ਨੂੰ ਜਿਹੜੀ ਪਿਸ ਦੁਆਬ ਕਨਾਲ ਨਿਕਲਦੀ ਰੋਪੜ ਹੈਡਵਰਕਸ ਤੋਂ ਉਹ ਜਿਹੜੀ ਸਾਰੇ ਦੁਆਬੇ ਨੂੰ ਪਾਣੀ ਦਿੰਦੀ ਆ ਉਹ ਨਹਿਰ ਆਜ਼ਾਦ ਭਾਰਤ ਵਿੱਚ ਪੋਸਟ ਇੰਡੀਪੈਂਡੈਂਸ ਜਿਹੜੀ ਆ ਉਹ ਮਤਲਬ ਇੱਕ ਚੀਜ਼ ਮੰ minister ਲੋਕਾਂ ਨੂੰ ਐਂ ਦੱਸਦਾ ਕਿ ਕੋਈ ਨਹਿਰ ਹੀ ਨਹੀਂ ਬਣੀ ਜਦਾ ਇਹ ਪਹਿਲਾਂ ਕਹਿੰਦੇ ਸੀ ਕਿ 70 ਸਾਲਾਂ ਚ ਕੀ ਕੀਤਾ ਭਾਖੜਾ ਡੈਮ ਭੁੱਲ ਗਏ ਯੂਨੀਵਰਸਿਟੀਆਂ ਭੁੱਲ ਗਏ ਦਰਿਆਵਾਂ ਨੂੰ ਪੰਨ ਭੁੱਲ ਗਏ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਲਾਏ 20000 ਸਕੂਲ ਭੁੱਲ ਗਏ 15 18 20000 ਹੈਲਥ ਦਾ ਨੈਟਵਰਕ ਸਾਰੀ ਸਟੇਟ ਬਣਿਆ ਪਿਆ ਸੀ ਉਹ ਭੁੱਲ ਗਏ ਇਸੇ ਤਰ੍ਹਾਂ ਹੁਣ ਚੁੱਪ ਬੋਲ ਰਹੇ ਨੇ ਕਿ ਮਾਲਵਾ ਕਨਾਲ ਪਹਿਲੀ ਕਨਾਲ ਆ ਆਜ਼ਾਦ ਭਾਰਤ ਦੇ ਵਿੱਚ ਅੰਗਰੇਜ਼ਾਂ ਨੇ ਆਜ਼ਾਦ ਭਾਰਤ ਤੋਂ ਪਹਿਲਾਂ ਸਭ ਤੋਂ ਇੰਪੋਰਟੈਂਟ ਕਨਾਲ ਨੈਟਵਰਕ ਕੱਢਿਆ ਸੀ ਜੁਆਇੰਟ ਪੰਜਾਬ ਪਰ ਦੈਟ ਵਾਸ ਯੂਬੀਡੀਸੀ ਜਿਹੜਾ ਅੱਪਰ ਬਾਰੀ ਦੁਆਬ ਕਨਾਲ ਦਾ ਨੈਟਵਰਕ ਆ ਸਾਰੇ ਮਾਝੇ ਨੂੰ ਕੇਟਰ ਕਰਦਾ ਔਰ ਜਿਹੜਾ ਪੰਜਾਬ ਸਾਡਾ ਪਾਕਿਸਤਾਨ ਵਿੱਚ ਰਹਿ ਗਿਆ ਉਸ ਨੂੰ ਕੇਟਰ ਕਰਦਾ ਸੀਗਾ ਪਰ ਭਾਖੜਾ ਮਿਲ ਲਾਈਨ ਕਨਾਲ ਸਰਹੰਦ ਫੀਡਰ ਬਿਸ ਦੁਆਬ ਕਨਾਲ ਉਹਦੀਆਂ ਜਿੰਨੀਆਂ ਖਾਲਾਂ ਨਿਕਲੀਆਂ ਜਿੰਨੀਆਂ ਉਹਦੇ ਰਜਵਾਹੇ ਨਿਕਲੇ ਜਿੰਨੀਆਂ ਡਿਸਟ੍ਰੀਬਿਊਟਰੀਜ਼ ਬਣੀਆਂ ਨੈਟਵਰਕ ਬਣਿਆ ਉਹ ਸਾਰਾ ਔਰ ਲਾਸਟ ਜਿਹੜੇ ਮੈਂ ਕਹਿਣਾ ਚਾਹੁੰਦਾ ਇਹ ਕਾਹ ਦਲਤ ਪ੍ਰੋਪਾਗੈਂਡਾ ਕੀਤਾ ਜਾ ਰਿਹਾ ਅੱਜ ਕਿ ਭਗਵੰਤ ਮਾਨ ਦੀ ਸਰਕਾਰ ਨੇ ਨਹਿਰੀ ਪਾਣੀ ਸਾਰਿਆਂ ਪਹੁੰਚਾਤਾ ਆਦੋਂ ਹੁਣ ਥੋੜੀਆਂ ਬਾਰਿਸ਼ਾਂ ਪੈ ਗਈ ਤੇ ਲੋਕਾਂ ਨੂੰ ਨਿਕਲ ਕੇ ਨੇ ਤਾਂ ਸਾਰਾ ਝੋਨਾ ਉਹ ਪੰਜਾਬ ਦਾ ਸੁੱਕ ਗਿਆ ਸੀਗਾ ਐਮਐਲਏ ਦੀ ਪੈਨਸ਼ਨ ਖਤਮ ਕਰਕੇ ਮਲਟੀਪਲ ਥੋੜੇ ਜਿਹੇ ਪੈਸੇ ਬਚਾਏਗੇ ਹੋਣਗੇ ਸਾਲ ਦੇ ਉਹਦੋਂ ਵੱਧ ਇਸ਼ਤਿਹਾਰबाजी ਕੀਤੀ ਗਈ ਸਾਰੀਆਂ ਅਖਬਾਰਾਂ ਟੀਵੀ ਚੈਨ ਇੱਥੋਂ ਤੱਕ ਕਿ ਸਿਨੇਮਾ ਘਰਾਂ ਚ ਵੀ ਇਹਨਾਂ ਦੇ ਐਡਸ ਚ